ਸ਼ਰਮਾ ਹਸਪਤਾਲ ਗੜਦੀਵਾਲਾ ਦੇ ਸਹਿਯੋਗ ਨਾਲ ਕੇਆਰਕੇ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਗੜਦੀਵਾਲਾ ਵਿਖੇ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਇੱਕ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੀ ਪ੍ਰਧਾਨਗੀ ਇਲਾਕੇ ਦੀ ਪ੍ਰਮੁੱਖ ਸਮਾਜ ਸੇਵਕ ਮਾਸਟਰ ਸ਼ੰਭੂ ਦੱਤ ਸ਼ਰਮਾ ਨੇ ਕੀਤੀ। ਇਸ ਕੈਂਪ ਦੇ ਆਯੋਜਨ ਵਿੱਚ ਸ਼ਰਮਾ ਹਸਪਤਾਲ ਦੇ ਸੀਐਮਡੀ ਡਾਕਟਰ ਸੰਜੀਵ ਸ਼ਰਮਾ ਦਾ ਵਿਸ਼ੇਸ਼ ਯੋਗਦਾਨ ਰਿਹਾ। ਇਸ ਮੌਕੇ ਡਾਕਟਰ ਜੇਸਨ ਪੋਲ ਸ਼ਰਮਾ ਨੇ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ ਤੇ ਉਹਨਾਂ ਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਦੇ ਨੁਕਤੇ ਦੱਸੇ। ਇਸ ਮੌਕੇ ਸ਼ਰਮਾ ਹਸਪਤਾਲ ਦੇ ਡਾਕਟਰਾਂ ਤੇ ਸਟਾਫ ਵੱਲੋਂ ਵਿਦਿਆਰਥੀਆਂ ਦੇ ਖੂਨ ਗਰੁੱਪ ਦੀ ਜਾਂਚ ਸੰਬੰਧੀ ਟੈਸਟ ਕੀਤੇ ਗਏ। ਇਸ ਮੌਕੇ ਬੱਚਿਆਂ ਨੂੰ ਸੰਬੋਧਨ ਕਰਦੇ ਹੋਏ ਮਾਸਟਰ ਸ਼ੰਭੂ ਦੱਤ ਸ਼ਰਮਾ ਨੇ ਕਿਹਾ ਕਿ ਸਾਡੇ ਬੱਚਿਆਂ ਦੀ ਪਹਿਲੀ ਗੁਰੂ ਉਸ ਦੀ ਮਾਂ ਹੁੰਦੀ ਹੈ, ਇਸ ਲਈ ਤੁਹਾਨੂੰ ਸਭ ਨੂੰ ਆਪਣੀ ਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਵੇਰੇ ਸਕੂਲ ਆਉਣ ਤੋਂ ਪਹਿਲਾਂ ਆਪਣੀ ਮਾਂ ਦੇ ਚਰਨ ਛੂਹ ਕੇ ਆਸ਼ੀਰਵਾਦ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜ਼ਿੰਦਗੀ ਵਿੱਚ ਸਫਲ ਹੋਣ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣ ਦੀ ਆਦਤ ਅਪਣਾਉਣੀ ਚਾਹੀਦੀ ਹੈ। ਇਸ ਮੌਕੇ ਸਕੂਲ ਦੇ ਪ੍ਰਬੰਧਕ ਮੈਂਬਰ ਦੀਪਕ ਜੈਨ ਨੇ ਬੱਚਿਆਂ ਨੂੰ ਸਖਤ ਮਿਹਨਤ ਨਾਲ ਪੜ੍ਹਾਈ ਕਰਨ ਲਈ ਪ੍ਰੇਰਿਤ ਕੀਤਾ ਤੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਿੰਸੀਪਲ ਤਰਸੇਮ ਸਿੰਘ ਨੇ ਵਿਦਿਆਰਥੀਆਂ ਨੂੰ ਉਕਤ ਮਹਿਮਾਨਾਂ ਵੱਲੋਂ ਦਿੱਤੀ ਪ੍ਰੇਰਣਾ ਤੇ ਚੱਲਣ ਅਤੇ ਆਪਣੇ ਭਵਿੱਖ ਨੂੰ ਸੁਨਹਿਰਾ ਬਣਾਉਣ ਲਈ ਲਗਨ ਨਾਲ ਪੜ੍ਹਾਈ ਕਰਨ ਲਈ ਪ੍ਰੇਰਿਤ ਕੀਤਾ। ਜੁੜੇ ਰਹੋ Aapna Punjab ਚੌਵੀ ਦੇ ਨਾਲ, ਸਬਸਕ੍ਰਾਈਬ ਕਰੋ Aapna Punjab ਚੌਵੀ।
ਮੈਂ ਸਿਰਫ ਤੁਹਾਨੂੰ ਇਹ ਕਹਿਣ ਆਇਆ ਵੀ ਆਪਣੇ ਆਪ ਨੂੰ ਜਿੰਨਾ ਹੋ ਸਕੇ ਉਨਾ ਪਿਆਰ ਕਰੋ, ਆਪਣੀ ਹੈਲਥ ਨੂੰ ਜਿੰਨਾ ਹੋ ਸਕੇ ਉਨਾ ਪਿਆਰ ਕਰੋ, ਕਿਉਂਕਿ ਬਾਡੀ ਜਦੋਂ ਵੀ ਆਪਾਂ ਬਿਮਾਰ ਹੁੰਨੇ ਆ, ਕੋਈ ਨਾ ਕੋਈ ਸਿਗਨਲ ਦਿੰਦੀ ਹੈ। ਉਸ ਬਾਡੀ ਦੇ ਸਿਗਨਲ ਨੂੰ ਸਮਝੋ। ਕੋਈ ਵੀ ਤਕਲੀਫ ਹੁੰਦੀ ਹੈ, ਅੱਜ ਕੱਲ ਤੁਸੀਂ ਫੋਨ ਸਭ ਚਲਾਉਂਦੇ ਹੋ, ਗੂਗਲ ਸਭ ਚਲਾਉਂਦੇ ਹੋ, YouTube ਸਾਰੇ ਦੇਖਦੇ ਹੋ, ਚੰਗੀਆਂ ਚੀਜ਼ਾਂ ਦੇਖੋ, ਆਪਣੀ ਹੈਲਥ ਨੂੰ ਕਿੱਦਾਂ ਬੈਟਰ ਕਰ ਸਕਦੇ ਹੋ ਇਹ ਦੇਖੋ, ਆਪਣੀ ਡਾਈਟ ਨੂੰ ਕਿੱਦਾਂ ਬੈਟਰ ਕਰ ਸਕਦੇ ਹੋ ਇਹ ਦੇਖੋ। ਜ਼ਰੂਰੀ ਨਹੀਂ ਹੈ ਵੀ ਆਪਾਂ ਪ੍ਰੋਟੀਨ ਪਾਊਡਰਸ ਖਾ ਖਾ ਕੇ ਹੀ ਸਾਰਾ ਕੁਝ ਕਰਨਾ ਹੈ ਜਾਂ ਆਪਣੀ ਹੈਲਥ ਨੂੰ ਠੀਕ ਕਰਨਾ ਹੈ। ਆਪਾਂ ਨਾਰਮਲ ਘਰ ਦਾ ਫੂਡ ਵੀ ਖਾ ਕੇ ਫਿਟ ਰਹਿ ਸਕਦੇ ਹਾਂ। ਸਿਰਫ ਇੱਕ ਸਵੇਰੇ ਜਲਦੀ ਉੱਠਣਾ ਤੇ ਰਾਤ ਨੂੰ ਜਲਦੀ ਸੌਣਾ, ਇਹੀ ਦੋ ਚੀਜ਼ਾਂ ਜੇ ਤੁਸੀਂ ਆਪਣੀ ਲਾਈਫ 'ਚ ਸ਼ੁਰੂ ਕਰ ਲਓ ਤੇ ਇਹਦੇ ਨਾਲ ਹੀ ਤੁਸੀਂ ਦੇਖੋਗੇ ਵੀ ਤੁਸੀਂ ਆਪਣੇ ਕੁਝ ਕੰਪੈਨੀਅਨਸ ਜਿਹੜੇ ਜਲਦੀ ਨਹੀਂ ਉੱਠਦੇ, ਉਹਨਾਂ ਤੋਂ ਤੁਸੀਂ ਇੱਕ ਦਿਨ 'ਚ ਤਿੰਨ ਘੰਟੇ, ਚਾਰ ਘੰਟੇ ਵੈਸੇ ਹੀ ਅੱਗੇ ਹੋ ਗਏ। ਆ ਸ਼ਰਮਾ ਹਸਪੀਟਲ ਦੇ ਵਿੱਚ ਆਪਾਂ ਮੇਰੇ ਦਾਦਾ ਜੀ ਦੇ ਏਟੀ ਸਿਕਸ ਬਰਥਡੇ ਤੇ ਇੱਕ ਮਾਸਟਰ ਸ਼ੰਭੂਦੱਤ ਸ਼ਰਮਾ ਹੈਲਥ ਕਾਰਡ ਲਾਂਚ ਕੀਤਾ। ਉਹ ਕਾਰਡ ਜਿਹੜਾ ਹੈਗਾ, ਉਹਦੀ ਵੈਲਿਡਿਟੀ ਇੱਕ ਸਾਲ ਦੀ ਹੈਗੀ ਹੈ ਤੇ ਜਿਹੜੇ ਵੀ ਪੇਸ਼ੈਂਟਸ ਹੈਗੇ ਆ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਜਿਹੜੇ ਪੈਸੇ ਨਹੀਂ ਦੇ ਸਕਦੇ, ਆਪਣਾ ਇਲਾਜ ਜਿਹੜਾ ਹੈਗਾ ਉਹ ਮਹਿੰਗਾ ਇਲਾਜ ਨਹੀਂ ਕਰਾ ਸਕਦੇ, ਉਹਨਾਂ ਨੂੰ ਉਸ ਕਾਰਡ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਉਹ ਮਿਲਦੀਆਂ।
ਅੱਜ ਸਾਡੇ ਕੇਆਰਕੇ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਸੰਬੰਧੀ ਇੱਕ ਵਿਸ਼ੇਸ਼ ਕੈਂਪ ਅਵੇਅਰਨੈਸ ਪਹੁੰਚ ਕੇ ਬੱਚਿਆਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ ਅਤੇ ਉਹਨਾਂ ਨੇ ਸਿਹਤ ਫਿੱਟ ਰੱਖਣ ਸੰਬੰਧੀ ਟਿਪਸ ਦਿੱਤੇ ਅਤੇ ਆਪਣੇ ਜੀਵਨ ਵਿੱਚ ਕਿੱਦਾਂ ਸਫਲ ਹੋਣਾ ਹੈ, ਉਸ ਸੰਬੰਧੀ ਜਾਣਕਾਰੀ ਦਿੱਤੀ। ਅੱਜ ਮੈਂ ਇੱਥੇ ਸਾਡੇ ਸਕੂਲ ਪ੍ਰਾਂਗਣ ਵਿੱਚ ਪਹੁੰਚਣ ਲਈ ਉਹਨਾਂ ਦੇ ਦਾਦਾ ਜੀ, ਸਾਡੇ ਮਾਸਟਰ ਸ਼ੰਭੂ ਦਾਸ ਜੀ ਸ਼ਰਮਾ ਜੀ ਦਾ ਤੇ ਡਾਕਟਰ ਜੈਸਨਪਾਲ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਜਿੱਥੇ ਸਵਾਗਤ ਕਰਦਾ ਹਾਂ, ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਤੇ ਉੱਥੇ ਹੀ ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਤਰਸੇਮ ਸਿੰਘ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਵੀ ਜਿਹੜੇ ਸਾਡੇ ਸਕੂਲ ਦੇ ਬੱਚਿਆਂ ਦਾ ਧਿਆਨ ਰੱਖਦੇ ਆ ਔਰ ਸਕੂਲ ਦੀ ਉੱਨਤੀ 'ਚ ਵਿਸ਼ੇਸ਼ ਯੋਗਦਾਨ ਰਹੇ ਆ। ਤੁਹਾਡਾ ਸਾਰਿਆਂ ਦਾ ਅੱਜ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ।
ਅੱਜ ਜਿਵੇਂ ਕਿ ਜੈਨ ਸਾਹਿਬ ਨੇ ਦੱਸਿਆ ਹੈ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਮੈਡੀਕਲ ਅਵੇਅਰਨੈਸ ਬਾਰੇ ਜਾਣਕਾਰੀ ਦੇਣੀ ਸੀ। ਇਸ ਦੇ ਨਾਲ ਨਾਲ ਅੱਜ ਅਸੀਂ ਬੱਚਿਆਂ ਨੂੰ ਬਲੱਡ ਗਰੁੱਪਿੰਗ ਕਰਾਈ ਹੈ, ਜਿਸ ਦੇ ਵਿੱਚ ਸ਼ਰਮਾ ਹਸਪੀਟਲ ਗੜ੍ਹਦੀਵਾਲਾ ਦੇ ਸੀਐਮਡੀ ਡਾਕਟਰ ਸਰੀਰ ਸ਼ਰਮਾ ਜੀ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਉਹਨਾਂ ਦੇ ਬੇਟੇ, ਉਹਨਾਂ ਨੇ ਸਾਡੇ ਬੱਚਿਆਂ ਨੂੰ ਜਿੱਥੇ ਮੈਡੀਕਲ ਅਵੇਅਰਨੈਸ ਦਿੱਤੀ ਹੈ, ਨਾਲ ਜ਼ਿੰਦਗੀ ਦੇ ਵਿੱਚ ਕਿਵੇਂ ਕਾਮਯਾਬ ਹੋਣਾ, ਉਹਦੇ ਬਾਰੇ ਜਾਣਕਾਰੀ ਦਿੱਤੀ। ਸਾਡਾ ਬਲੱਡ ਗਰੁੱਪਿੰਗ ਕਰਾਉਣ ਦਾ ਮੇਨ ਮਕਸਦ ਸੀ ਕਿ ਬੱਚਿਆਂ ਨੂੰ ਆਪਣੇ ਬਲੱਡ ਗਰੁੱਪ ਬਾਰੇ ਪਤਾ ਹੋਵੇ, ਤਾਂ ਜੋ ਜ਼ਿੰਦਗੀ ਦੇ ਵਿੱਚ ਕਦੇ ਐਮਰਜੈਂਸੀ ਪੈਣ ਦੇ ਉੱਤੇ ਜੇ ਬਲੱਡ ਦੇਣ ਦੀ ਜਾਂ ਬਲੱਡ ਚਾੜ੍ਹਨ ਦੀ ਲੋੜ ਕਿਤੇ ਪੈ ਜੇ, ਤਾਂ ਬੱਚਿਆਂ ਨੂੰ ਉਸ ਬਾਰੇ ਪਤਾ ਹੋਵੇ।